ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਪਹੁੰਚੇ ਹੋਏ ਆ ਇਸ ਟਾਈਮ ਮਿੱਤਰੋ ਪਿੰਡ ਮਾਹਲਾ ਖੁਰਦ ਦੇ ਵਿੱਚ। ਮਾਹਲਾ ਖੁਰਦ ਪਿੰਡ ਜ਼ਿਲ੍ਹੇ ਮੋਗੇ ਦਾ ਮਾਣਮੱਤਾ ਨਗਰ ਆ ਤੇ ਮਾਹਲਾ ਕਲਾਂ ਤੇ ਮਾਹਲਾ ਖੁਰਦ ਆਪਸ ਦੇ ਵਿੱਚ ਗਵਾਂਢੀ ਪਿੰਡ ਦੇ ਵਿਚਾਲੇ ਦੀ ਮੁੱਦਕੀ ਤੋਂ ਬਾਘਾ ਪੁਰਾਣਾ ਰੋਡ ਲੰਘਦਾ ਵਾ ਮਿੱਤਰੋ। ਜਿਸ ਘਰ ਵਿੱਚ ਆਪਾਂ ਮੌਜੂਦ ਆ, ਘਰੇਲੂ ਪਰਿਵਾਰ ਤੇ ਇੱਕ ਟੌਪ ਤੋਂ ਪਾਕਿਸਤਾਨੀ ਨੀਲੀ ਰਾਵੀ ਦੇ ਦਰਸ਼ਨ ਕਰਵਾਉਣ ਲੱਗਾ ਤੁਹਾਨੂੰ ਵੀ ਢਾਂਚਾ, ਪੇਟ, ਲੇਵਾ ਸਾਰਾ ਕੁਝ ਯਾਰ ਤੁਹਾਨੂੰ ਪਸੰਦ ਨਾ ਆਇਆ ਤਾਂ ਤਾਂ ਕਿਹਾ ਜੇ।
ਦੀ ਬਰੀਡ ਪਿਓਰ ਵਾਲੀ ਦੇ।
ਆਜੋ ਗੱਲਬਾਤ ਕਰਦੇ ਆ, ਰੇਟ ਬਿਲਕੁਲ ਵਾਜਬ ਕਰਾਵਾਂਗੇ ਆਪਾਂ, ਸਾਰੀ ਜਾਣਕਾਰੀ ਲੈਣੇ। ਵੀਰੇ ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ।
ਕੀ ਹਾਲ ਆ ਵੀਰੇ?
ਠੀਕ ਹੈ ਜੀ।
ਸਿਹਤਾਂ ਦੇ ਪਰਿਵਾਰ?
ਵਧੀਆ ਜੀ, ਤੁਸੀਂ?
ਚੜ੍ਹਦੀ ਕਲਾ ਦੇ ਸਾਰੇ?
ਹਾਂਜੀ, ਵਧੀਆ ਜੀ।
ਨਾਮ ਦੱਸ ਦੀ ਵੀਰੇ ਕਿਹੜਾ ਜੀ?
ਮੇਰਾ ਨਾਮ ਸ਼ਮਸ਼ੇਰ ਸਿੰਘ ਜੀ।
ਸ਼ਮਸ਼ੇਰ ਸਿੰਘ।
ਹਾਂਜੀ।
ਅੱਛਾ ਸ਼ਮਸ਼ੇਰ ਬਾਈ, ਘਰ ਆਪਣਾ ਕਿੱਥੇ ਕੁ ਆ ਗਿਆ ਵੀਰੇ?
ਇਹ ਘਰ ਆਪਣਾ ਛੋਟੇ ਮਾਲੇ ਵਰਕਸ਼ਾਪ ਦੇ ਕੋਲੇ।
ਠੀਕ ਆ ਵੱਡੇ ਬਾਈ।
ਆਪਾਂ ਨੂੰ ਪਿੰਡ ਦੇ ਵਿੱਚ ਕਹਿੰਦੇ ਬਾਘੇ ਵਾਲਗੇ।
ਠੀਕ ਹੈ, ਬਾਘੇ ਵਾਲੀ ਹੈ।
ਹਾਂ, ਸ਼ੇਰੂ ਬਾਘੇ ਵਾਲਿਆਂ ਦਾ ਪੁੱਛ ਕੇ ਆ ਜੇ ਕੋਈ।
ਬਸ ਠੀਕ ਆ। ਸ਼ਮਸ਼ੇਰ ਵੀਰੇ, ਜਿਹੜੀ ਆਪਾਂ ਮੈਂਹ ਵੇਚਣੀ ਹੈ, ਕਿੰਨਵਾਂ ਸੂਆ ਸੂ ਰਹੀ ਹੈ?
ਇਹ ਚੌਥਾ ਜੀ।
ਚੌਥਾ ਸੂਆ।
ਹਾਂਜੀ।
ਤੇ ਆ ਘਰਾਣਾ ਟਿਕਾਣਾ ਇਸੇ ਦਾ ਹੀ?
ਇਸੇ ਦਾ ਹੀ ਹੈ ਜੀ।
ਠੀਕ ਹੈ। ਆ ਸਾਰੀ ਬਰੀਡ ਇਸੇ ਦੀ ਤਿਆਰ ਕੀਤੀ ਹੋਈ ਹੈ।
ਹਾਂਜੀ।
ਕੀ ਬਾਤ, ਚੋਂ ਮੇਰਾ ਕਰਮ ਵਾਲੀ ਲਹਿਰਾ ਬਹਿਰਾ ਲਾ ਕੇ ਚੱਲੀ, ਅੱਗੇ ਵੀ ਲਾਊਗੀ ਹਨਾ?
ਹਾਂਜੀ, ਲਾਊਗੀ।
ਅੱਛਾ, ਕੱਟੀਆਂ ਦਿੰਦੀ?
ਕੱਟੀਆਂ ਜੀ।
ਅੱਛਾ ਵੀਰੇ,
ਇਹ ਤਿੰਨ ਕੱਟੀਆਂ ਦੇ ਕੇ ਇੱਕ ਕੱਟਾ ਦਿੰਦੀ ਹੈ ਜੀ।
ਤਿੰਨ ਕੱਟੀਆਂ ਦੇ ਕੇ ਇੱਕ ਕੱਟਾ। ਹੁਣ ਕੱਟੇ ਦੀ
ਨਹੀਂ, ਕੱਟੀ ਦੀ।
ਕੱਟੀ ਦੀ।
ਹਾਂ।
ਦਿਨ
ਕਿੰਨੇ ਰਹਿ ਗਏ ਵੀਰੇ ਇਹਦੇ?
ਇਹਦੇ ਦਿਨ 5-6 ਦਿਨ ਪਏ।
ਠੀਕ ਹੈ ਵੀਰੇ। ਅੱਛਾ, ਦੁੱਧ ਕਿੰਨਾ ਦੇ ਦਿੰਦੀ ਆ?
ਦੁੱਧ ਹੈਗਾ 6 ਲੀਟਰ।
ਡੰਗ ਦਾ ਹੈ?
ਹਾਂ।
ਵੀ 12 ਕੁ ਕਿਲੋ ਖੁੱਲਾ ਦੁੱਧ ਹੀ।
12, 12.5 ਕਿਲੋ।
ਠੀਕ ਹੈ ਵੱਡੇ ਬਾਈ। ਚੋਣ ਨੂੰ ਪੋਲੀ ਜਿਹੜਾ ਮਰਜ਼ੀ ਚੋਈ ਹਾਂ, ਜੈਲੀ ਵਾਲੀ ਆ ਯਾਰ, ਹਨਾ?
ਜਮਾ ਸੀਲ ਜਮਾ ਤੁਹਾਡੇ ਸਾਹਮਣੇ ਖੜੀ ਆ। ਤੁਹਾਡੇ ਸਾਹਮਣੇ।
ਨਹੀਂ ਠੀਕ ਆ ਯਾਰ ਵੀਰੇ।
ਨਾਲੇ ਬੰਦਾ ਆਪ ਜਾਲਾ ਬਣਾਈ ਜਾਂਦਾ ਤੇ।
ਆਹੋ ਜੀ, ਮੇਰੀ ਵੀਡੀਓ ਬਣਾਉਣ ਦਾ ਵੀ ਨਾ ਟੱਕਰ ਦੀ ਵੀਡੀਓ ਬਣ
ਜਮਾ
ਚੰਗੀ ਆ ਪੰਜ ਹੈ।
ਹਾਂ।
ਵੇਲ ਦੇ ਵਿੱਚ ਬਹੁਤ ਚੰਗੀ।
ਨਹੀਂ, ਘਰ ਹੀ ਇਹਨੇ ਭਰਿਆ ਆਪਣਾ ਹੀ, ਐਵੇਂ ਕਹਿ ਦਈਏ।
ਸਿੰਗ ਵੀ ਸੋਹਣਾ ਯਾਰ।
ਹਾਂ।
ਅੱਛਾ, ਇੱਕ ਗੱਲ ਹੋਰ
ਦੱਸੀ ਨਹੀਂ ਵੀਰੇ, ਐਤਕੀ ਸਾਣ ਨੀਲੀ ਰਾਵੀ ਦਾ ਤੁਸੀਂ ਕਰੋਸ ਆ ਕਿ ਟੀਕਾ ਭਰਾਇਆ?
ਇਹ ਨਹੀਂ, ਨੀਲੀ ਰਾਵੀ ਦੇ।
ਟੀਕਾ ਭਰਾਇਆ?
ਨਹੀਂ, ਸਾਣ ਤੋਂ।
ਸਾਣ ਤੋਂ ਕਰੋ, ਡਾਇਰੈਕਟ ਹੀ ਕ੍ਰੋਸ ਆਇਆ।
ਹਾਂ।
ਠੀਕ ਹੈ। ਮਿਲ ਕਿੰਨਾ ਕੁ ਟਾਈਮ ਜਾਂਦੀ ਹੈ?
ਇਹ 7 ਤੋਂ 7.5 ਮਹੀਨੇ।
ਬਸ ਠੀਕ ਆ। ਕਿੰਨੇ ਦੀ ਦੇ ਦਈਏ ਫਿਰ? ਦੇਣ ਲੈਣ ਨੇੜੇ ਜੇ ਗੱਲ ਕਰਨੀ ਆਪਾਂ, ਦੀਵਾਲੀ ਆ।
ਤੇ ਇਹ ਆਪਾਂ ਚਲੋ ਦੇ ਦਾਂਗੇ ਇੱਕ 30 ਦੀ।
ਇੱਕ 30 ਦੀ, ਮਾਣ ਤਾਣ ਥੋੜਾ ਬਹੁਤਾ?
ਉਹ ਥੋੜਾ ਮੋਟਾ ਕਰ ਦਾਂਗੇ।
ਬਸ ਠੀਕ ਆ ਬਾਈ ਯਾਰ।
ਹਾਂ।
ਤੋਰ ਦੇ ਵੀਰੇ।
ਹੁਣ ਤੇਰਾ
ਲੈ ਵੀ ਮਿੱਤਰੋ, ਵੇਖੋ ਕੇਰਾਂ ਦੀ ਕਰਮ ਵਾਲੀ ਦੀ ਬਰੀਡ ਵੇਖੋ ਯਾਰ, ਪਿਓਰ ਪਾਕਿਸਤਾਨੀ ਮੈਂਹ ਆ, ਲਹਿਰਾ ਲਾ ਕੇ ਚੱਲੀ ਆ। ਤੁਹਾਡੇ ਘਰੇ ਲੇਵੇ ਲੂਵੇ ਦਾ ਲੰਬਾਸ, ਲੇਵੇ ਦੀ ਬਣਾਵਟ, ਉੱਚੀ ਲੰਮੀ ਵੈ, ਵੱਡੀ ਪੱਧਰੀ ਪੱਧਰੀ ਮੈਂਹ ਬਹੁਤ ਆ ਯਾਰ ਬਾਈ। ਦੁੱਧ ਵਾਲੀ ਮੈਂਹ, ਹਜੇ ਤਾਂ ਇਹਨੇ ਕਰਮ ਵਾਲੀ 5-7 ਦਿਨ ਲੈ ਜਾਣੇ ਹੋਰ, ਥੱਲੋਂ ਬਹੁਤ ਸੋਹਣੀ ਤਿਆਰ ਹੋ ਜਾਣਾ ਇਹਨੇ ਬਾਈ। ਕੋਈ ਕਹਿਣ ਵਾਲੀ ਗੱਲ ਨਹੀਂ ਕਿ ਤੁਹਾਨੂੰ ਆਪ ਵੀ ਪਤਾ ਲੱਗ ਪੱਕੇ ਮੈਂਹ ਹੈਗੀ ਆ, ਕੋਈ ਚੀਜ਼ ਆ ਯਾਰ, ਦੁੱਧ ਵਾਲੀ ਮੈਂਹ ਆ ਬਾਈ, ਦੁਧਾਰੂ ਮੈਂਹ ਆ, ਕੋਈ ਉਵੇਂ ਦੀ ਫਰਾਕਲ ਮੈਂਹ ਨਹੀਂ। ਸੀਲ ਠੰਡੀ ਬਹੁਤ ਆ ਯਾਰ, ਵਿਚਾਰੀ ਕਰਮ ਵਾਲੀ ਨੂੰ ਕੋਈ ਪਰਵਾਹ ਹੀ ਹੈ ਨਹੀਂ, ਜਿਵੇਂ ਕੋਈ ਮਰਜ਼ੀ।
ਲੈ ਮਿੱਤਰੋ, ਸੋਹਣੀ ਸੋਹਣੀ ਬਹੁਤ ਆ ਯਾਰ। ਮੈਂ ਪੱਧਰੀ ਥਣ ਵੇਖੋ ਬਾਈ ਯਾਰ, ਮੈਂਹ ਦਾ ਨਾ ਲੇਵਾ ਕਿੱਡੀਆਂ ਚੰਗੀਆਂ, ਇੱਕੋ ਜਿਹੇ ਥਣ ਚਾਰੇ। ਇਧਰਲੇ ਪਾਸੋਂ ਜੇ ਤੁਸੀਂ ਵੇਹਣੇ ਆ, ਦੂਜੇ ਪਾਸੇ ਦੇਖੋ ਯਾਰ, ਲੇਵੇ ਦੇ ਢਿੱਲਾਂ ਕਿੰਨੀਆਂ। ਮੈਂ ਕਹਿਣ ਤੋਂ ਯਾਰ ਭਾਈ ਬਰੀਡ 100 ਦੀ 100 ਦੇ ਵਿੱਚ ਜਿਹੜੇ ਬਰੀਡ ਤਿਆਰ ਕਰਨੀ ਨਾ, ਪੇਟ ਵੇਖੋ ਮੈਂਹ ਦਾ ਕਿੱਡਾ ਭਾਰਾ। ਹਮੇਸ਼ਾ ਪੇਟ ਵਾਲੀ ਮੈਂਹ ਆ ਜਿਹੜੀ ਮੈਂ ਤੁਹਾਨੂੰ ਕਹਿਣਾ ਹੁੰਦਾ ਨੀਲੀ ਰਾਵੀ ਦੇ ਵਿੱਚ ਘੱਟ ਮਿਲਦੀ ਆ, ਪੇਟ ਬਹੁਤ ਆ। ਚੋਣ ਵਾਲਾ ਮੈਂਹ ਥੱਲੋਂ ਦੁੱਧ 13-14 ਕਿਲੋ ਖੁੱਲਾ ਡੁੱਲਾ ਚੋਈ ਜਾਊਗਾ, 12.5 ਕਿਲੋ ਵੀਰ ਨੇ ਵੀ ਚੋਇਆ ਹੋਇਆ। ਚੌਥਾ ਸੂਆ ਇਹ ਓਰੀਜਨਲ ਸੂ ਰਹੀ ਆ ਮਿੱਤਰੋ ਐਤਕੀ ਕਰਮਾਂ ਵਾਲੀ। ਤੀ ਸਾਹਣ ਦੇ ਤੋਂ ਨੀਲੀ ਰਾਵੀ ਦੇ ਤੋਂ ਇਹ ਕ੍ਰਾਸ ਆ। ਰੇਟ 1,30,000 ਰੁਪਈਆ ਵਾ। ਵੀਰੇ ਨੰਬਰ ਦੇਈਂ ਸ਼ਮਸ਼ੇਰ ਬਾਈ।
99147 99721।
ਇੱਕ ਵਾਰੀ ਹੋਰ ਬੋਲ ਦੀਂ ਵੀਰੇ।
99147 99721।
ਠੀਕ ਹੈ ਬਾਈ, ਇਸ ਨੰਬਰ ਤੇ ਕਰ ਲਿਓ ਸ਼ਮਸ਼ੇਰ ਵੀਰੇ ਨਾਲ ਗੱਲਬਾਤ ਮਿੱਤਰੋ। ਬਾਕੀ ਜਾਣਕਾਰੀ ਲਈ ਵੀਡੀਓ ਦੇਖ ਲਿਓ। ਧੰਨਵਾਦ, ਸ਼ੁਕਰੀਆ, ਜਿਉਂਦੇ ਰਹੋ।